ਦੋਸਤ ਲਗਨ ਸ਼ੌਂਕ ਜਨੂਨ ਹੋਵੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਸਫਲਤਾ ਮਿਲ ਜਾਂਦੀ ਹੈ ਜੀ ਹਾਂ ਇਸ ਡਾਕਟਰ ਜੋੜੇ ਨੇ ਪੰਜਾਬੀ ਸੱਭਿਆਚਾਰ ਨਾਲ ਹੈ ਖਾਸ ਲगाव ਡਾਕਟਰ ਤਕਦੀਰ ਨੇ 47 ਸਾਲ ਦੀ ਉਮਰ ਵਿੱਚ ਜਿੱਤਿਆ ਮਿਸ ਪੰਜਾਬ ਦਾ ਖਿਤਾਬ ਕਹਿੰਦੇ ਹੁਣ ਪੰਜਾਬੀ ਸੱਭਿਆਚਾਰ ਦੀ ਬਦੌਲਤ ਬਣਾਂਗੇ ਮਿਸ ਇੰਡੀਆ ਜਿੱਥੇ ਨੌਜਵਾਨੀ ਪੀੜੀ ਪਾਰ ਲੈ ਕੇ ਪੰਜਾਬੀ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ ਹੈ ਉੱਥੇ ਇੱਕ ਡਾਕਟਰ ਜੋੜਾ ਪੰਜਾਬੀ ਸੱਭਿਆਚਾਰ ਨੂੰ ਇੰਨਾ ਪਿਆਰ ਕਰਦਾ ਹੈ ਕਿ ਲਗਾਤਾਰ ਆਪਣੇ ਸੱਭਿਆਚਾਰ ਨਾਲ ਜੁੜੀਆਂ ਵੀਡੀਓਜ਼ ਬਣਾ ਕੇ ਪੰਜਾਬੀ ਸੱਭਿਆਚਾਰ ਪ੍ਰਤੀ ਆਪਣਾ ਪਿਆਰ ਦਰਸਾਉਂਦਾ ਰਿਹਾ ਹੈ ਡਾਕਟਰ ਬਨਦਰ ਮੋਹਨ ਜਿੱਥੇ ਦਿਮਾਗੀ ਰੋਗਾਂ ਦੇ ਮਾਹਿਰ ਹਨ ਅਤੇ ਸਰਕਾਰੀ ਹਸਪਤਾਲ ਵਿੱਚ ਸਰਕਾਰੀ ਮੈਡੀਕਲ ਅਫਸਰ ਹਨ ਉੱਥੇ ਹੀ ਉਨ੍ਹਾਂ ਦੇ ਪਤਨੀ ਡਾਕਟਰ ਤਕਦੀਰ ਕੰਪਿਊਟਰ ਸਾਇੰਸ ਵਿੱਚ ਪੀ ਐਚ ਡੀ ਹਨ ਅਤੇ ਲੈਕਚਰਰ ਲੱਗੇ ਹਨ ਡਾਕਟਰ ਤਕਦੀਰ ਪੁਰਾਣੇ ਸੱਭਿਆਚਾਰ ਗਾਣਿਆਂ ਤੇ ਉਸੇ ਨਾਲ ਜੁੜੀਆਂ ਲੋਕੇਸ਼ਨ ਤੇ ਐਡਰੈਸ ਵਿੱਚ ਐਕਟਿੰਗ ਕਰਦੇ ਹਨ ਅਤੇ ਡਾਕਟਰ ਵਰਿੰਦਰ ਮੋਨ ਉਸ ਨੂੰ ਕੈਮਰੇ ਵਿੱਚ ਕੈਦ ਕਰਦੇ ਹਨ ਇਹਨਾਂ ਦੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੇ ਹਨ ਅਤੇ ਇਹਨਾਂ ਵੀਡੀਓਜ਼ ਦੀ ਬਦੌਲਤ ਉਨ੍ਹਾਂ ਨੂੰ ਚੰਡੀਗੜ੍ਹ ਵਿਖੇ ਇੱਕ ਸਮਾਗਮ ਵਿੱਚ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਬੁਲਾਇਆ ਗਿਆ ਜਿਸ ਵਿੱਚ ਉਨ੍ਹਾਂ ਨੂੰ ਬਾਲੀਵੁੱਡ 스타 ਰਾਹੁਲ ਰਾਏ ਨਾਲ ਮਿਲ ਕੇ ਕੁਝ ਸਮਾਂ ਬਤਾਉਣ ਦਾ ਮੌਕਾ ਵੀ ਮਿਲਿਆ ਇਹੋ ਨਹੀਂ ਕੁਝ ਦਿਨ ਪਹਿਲਾਂ ਆਪਣੇ ਸੱਭਿਆਚਾਰ ਪ੍ਰਤੀ ਪਿਆਰ ਦੀ ਬਦੌਲਤ ਹੀ ਚੰਡੀਗੜ੍ਹ ਕਲਾ ਭਵਨ ਵਿੱਚ ਕਰਵਾਏ ਗਏ ਰੈਪ ਤੇ ਪੰਜਾਬ ਪ੍ਰੋਗਰਾਮ ਵਿੱਚ ਤਕਦੀਰ ਮਿਸ ਪੰਜਾਬ ਚੁਣੇ ਗਏ ਅਤੇ ਹੁਣ ਆਪਣੇ ਇਸ ਸ਼ੌਂਕ ਨੂੰ ਕੌਮੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਪ੍ਰਦਰਸ਼ਨ ਕਰਨ ਦੀ ਇੱਛਾ ਰੱਖਦੇ ਹਨ। ਆਓ ਪਹਿਲਾਂ ਦੇਖਦੇ ਹਾਂ ਕੁਝ ਡਾਕਟਰ ਤਕਦੀਰ ਦੀਆਂ ਸ਼ੂਟ ਕੀਤੀਆਂ ਵੀਡੀਓ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। I'm going सोने चांदी के बदले में बिकते हैं दिल सोने चांदी के बदले में बिकते हैं दिल इस में दर्द की में प्यार के नाम पर ही धड़कते हैं दिल प्यार के नाम पर ही धड़कते हैं दिल चांद तारों कितने रात गाती चले चांद तारों

ਦੇਖੋ ਨੀ ਚਿੱਤਕਲੀ ਦਾ ਕਰਸੀ ਕਿ ਸਾਰੇ ਹੀ ਫੁੱਲਾਂ ਤੇ ਜਿਸ ਦੇ ਸੁਸਤ ਦੇ ਚਰਚੇ ਦੇ ਆਤਤ ਦੇ ਚਰਚੇ ਤੇ ਪੋਰੇ ਪੋਰੇ ਨੂੰ ਆਪਣੀ ਨਾਕਾਮੀ ਦਾ ਡਰ ਸੀ ਕਿ ਸਾਰੇ ਹੀ ਫੁੱਲਾਂ ਤੇ ਜਿਸ ਦੇ ਸੁਸਤ ਬਗੀਚੀ ਦੇ ਤੋਂ ਨੇ ਚਿੱਤ ਬਗੇ ਚਿੰਦ ਦੇ ਕੋਨੇ ਚ ਤਿੰਦਲੀ ਨਾ ਕਰਸੀ ਸਾਰੇ ਮਿਠੂਲਾ ਦੇ ਜਸਦੇ ਜਿੰਨੇ ਕੇ ਬਲਾ ਮੇਰੀ ਗਏ ਹੈ ਬਿਨੇ ਤਵਾ ਆਏ ਹੈ ਲੈ ਕੇ ਹੁਣ ਕੇ ਪਿਆਰ ਦਾ ਸਨੇਤਵਾ ਜਿੰਨੇ ਕੇ ਬਲਾ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਡਾਕਟਰ ਤਕਦੀਰ ਮੈਂ ਅਸਿਸਟੈਂਟ ਪ੍ਰੋਫੈਸਰ ਕੰਪਿਊਟਰ ਸਾਇੰਸ ਐਂਡ ਇੰਜੀਨੀਅਰਿੰਗ ਰੀਜਨ ਕੈਂਪਸ ਗੁਰਦਾਸਪੁਰ ਵਿੱਚ ਕੰਮ ਕਰ ਰਹੀ ਹਾਂ ਅਤੇ ਪਿਛਲੇ ਡੇਢ ਸਾਲ ਤੋਂ ਮੈਂ ਇੰਸਟਾਗ੍ਰam ਤੇ ਆਪਣੀ ਇੰਡੀਆ ਤੇ ਪੰਜਾਬ ਦੀ ਓੜ ਕਲਚਰ ਨੂੰ ਪ੍ਰੋਮੋਟ ਕਰਨ ਵਾਸਤੇ ਵੀਡੀਓਜ਼ ਵੀ ਬਣਾ ਰਹੀ ਹਾਂ ਬਚਪਨ ਤੋਂ ਹੀ ਸੀ ਪਰ ਸਾਨੂੰ ਪਤਾ ਹੈ ਕਿ ਪੜ੍ਹਾਈ ਦਾ ਪਹਿਲੂ ਇੱਕ ਸਾਡੀ ਜ਼ਿੰਦਗੀ ਦਾ ਬਹੁਤ ਹੀ ਇੰਪੋਰਟੈਂਟ ਪਹਿਲੂ ਹੈ ਤੇ ਉਹਨੂੰ ਕਰਨਾ ਬਹੁਤ ਜ਼ਰੂਰੀ ਸੀ ਮੇਰੇ ਲਈ ਤੇ ਹੁਣ ਮੈਂ 1.5 ਸਾਲ ਪਹਿਲਾਂ ਜਦੋਂ ਮੈਨੂੰ ਲੱਗਿਆ ਕਿ ਮੈਂ ਆਪਣੀ ਪੜ੍ਹਾਈ ਦੇ ਖੇਤਰ ਵਿੱਚ ਜੋ ਵੀ ਪਾਉਣਾ ਸੀ ਮੈਂ ਪਾ ਲਿਆ ਹੈ ਤੇ ਮੈਨੂੰ ਹੁਣ ਕੁਝ ਆਪਣੇ ਹੌਬੀਜ਼ ਨੂੰ ਜੋ ਮੇਰਾ ਹੁਨਰ ਹੈ ਉਹਨੂੰ ਵੀ ਅੱਗੇ ਲੈ ਕੇ ਆਉਣਾ ਚਾਹੀਦਾ ਹੈ ਤੇ ਕਿਉਂਕਿ ਇਹ ਜਿਹੜਾ 뮤직 ਹੈ ਮੇਰੇ ਅੰਦਰ ਵਸਿਆ ਹੋਇਆ ਹੈ ਤੇ ਮੈਨੂੰ ਪਤਾ ਹੈ ਕਿ ਇਸ ਕਿਸੇ ਵੀ ਸੰਗੀਤ ਦੀ ਕੀ ਜ਼ਰੂਰਤ ਹੈ ਉਸ ਚੀਜ਼ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਐਸ਼ਲਨ ਇੰਟਰਨੈਸ਼ਨਲ ਅਵਾਰਡ ਮਿਲ ਚੁੱਕੇ ਨੇ ਤੇ ਸ਼ਰਦੀ ਵੱਡੀਆਂ ਸਖਸ਼ੀਤਾ ਨੇ ਮੈਨੂੰ ਸ਼ੁਰੂ ਵਿੱਚ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਜਿਹਦੇ ਨਾਲ ਹੀ ਉਹਨਾਂ ਦੀ ਐਪਰੀਸੀਏਸ਼ਨ ਸਦਕਾ ਹੀ ਮੈਥੋਂ ਤੱਕ ਪਹੁੰਚੀ ਹੈ। ਉਹ ਲੇਟਸ ਜੀ ਚੰਡੀਗੜ੍ਹ ਦੇ ਅਸੀਂ ਪਹਿਲਾਂ ਤਾਂ ਸਾਨੂੰ ਜੀਡੀ ਪ੍ਰੋਡਕਸ਼ਨ ਦੇ ਆਨਰ ਗੋੜੀ ਹੋੜਾ ਜੀ ਨੇ ਇੱਕ ਬਹੁਤ ਵੱਡਾ ਕਾਰਜਕ੍ਰਮ ਉੱਥੇ ਕੀਤਾ ਆਪਣੇ ਹੋਟਲ ਰੈ residancy ਵਿੱਚ ਜੀਡੀ residancy ਵਿੱਚ ਤੇ ਉੱਥੇ ਸਾਨੂੰ ਉਹਨਾਂ ਨੇ ਐਜ਼ ਅ ਗੈਸਟ ਇਨਵਾਈਟ ਕੀਤਾ ਜਿੱਥੇ ਸਾਨੂੰ ਰਾਹੁ ਰਾਏ ਜੀ ਨਾਲ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਨਾਲ ਸਾਨੂੰ ਰੂਬਰੂ ਹੁੰਦਾ ਮੌਕਾ ਮਿਲਿਆ ਤੇ ਉਹਨਾਂ ਨੇ ਵੀ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਕਿ ਅਸੀਂ ਓਲਡ ਕਲਚਰ ਨੂੰ ਪ੍ਰਮੋਟ ਕਰ ਰਹੇ ਹਾਂ ਤੇ ਉਸ ਤੋਂ ਅਗਲੇ ਦਿਨ ਮੇਰਾ ਚੰਡੀਗੜ੍ਹ ਵਿੱਚ ਇੱਕ ਪੰਜਾਬ ਕਲਾ ਪਵਨ ਵਿੱਚ ਇੱਕ ਪ੍ਰੋਗਰਾਮ ਅਯੋਜਿਤ ਕੀਤਾ ਗਿਆ ਸੀ ਜਿਹਦੇ ਵਿੱਚ ਮਿਸ ਮਿਸਟਰ ਤੇ ਮਿਸਿਸ ਚੰਡੀਗੜ੍ਹ ਜਿਹੜੀਆਂ ਸੀ ਉਹ ਸਿਲੈਕਟ ਕਰਦੇ ਸੀ ਉਹਨਾਂ ਨੇ ਤੇ ਉਹਦੇ ਵਿੱਚ ਮੈਂ ਮੈਂ ਪਾਰਟਿਸਿਪੇਟ ਕੀਤਾ ਜਿਹਦੇ ਵਿੱਚ ਮੈਂ ਮੈਰਿਡ ਊਮਨਸ ਦੀ ਕੈਟਾਗਰੀ ਵਿੱਚ ਸੀ ਤੇ ਮੈਨੂੰ ਲੱਗਦਾ ਕਿ ਮੈਂ ਸਾਰਿਆਂ ਤੋਂ ਵੱਡੀ ਉਮਰ ਦੀ ਸੀ ਪਰ ਮੈਂ ਫਸਟ ਅਵਰ ਆਪਰੇਕ ਹੀ ਉੱਥੋਂ ਆਪਣੇ ਗੁਰਦਾਸਪੁਰ ਦਾ ਤੇ ਆਪਣੇ ਗੁਨਾੰਦੇਵ ਯੂਨੀਵਰਸਿਟੀ ਦਾ ਨਾਮ ਰੋਸ਼ਨ ਕੀਤਾ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਤੇ ਇਹ ਹੀ ਮੇਰਾ ਐਂਡ ਨਹੀਂ ਹੈ ਮੈਂ ਅੱਗੇ ਹੋਰ ਜਾਵਾਂਗੀ ਮੈਂ ਨੈਸ਼ਨਲ ਇੰਟਰਨੈਸ਼ਨਲ ਅਵਾਰਡ ਲੈ ਕੇ ਆਵਾਂਗੀ ਤੇ ਆਪਣੀ ਗੁਨਾਨਿਕ ਦੇਵ ਯੂਨੀਵਰਸਿਟੀ ਤੇ ਆਪਣੇ ਗੁਰਦਾਸਪੁਰ ਕੈਂਪਸ ਦਾ ਨਾਮ ਰੋਸ਼ਨ ਕਰਾਂਗੀ ਕਿਹੜੇ ਮੈਂ ਕਰ ਚੁੱਕੀ ਹਾਂ ਪਾਰਟਿਸਪੇਟ অর ਮੈਂ ਇੱਕ ਲੈਵਲ ਤੱਕ ਪਹੁੰਚ ਵੀ ਚੁੱਕੀ ਹਾਂ ਜਿਹਦੇ ਵਿੱਚ ਮੈਂ ਹਾਂ ਮੈਂ ਮਿਸਿਸ ਇੰਡੀਆ ਦੇ ਜਿਹੜਾ ਹੈਗਾ ਕੰਪੀਟੀਸ਼ਨ ਉਹਦੇ ਵਿੱਚ ਪਾਰਟਿਸਪੇਟ ਕੀਤਾ ਹੈ ਤੇ ਮੈਂ ਨੈਸ਼ਨਲ ਲੈਵਲ ਤੱਕ ਪਹੁੰਚ ਚੁੱਕੀ ਹਾਂ ਮੈਂ ਨੈਸ਼ਨਲ ਲੈਵਲ ਤੱਕ ਜਾਵਾਂਗੀ ਤੇ ਆਪਣੇ ਗੁਰਦਾਸਪੁਰ ਸ਼ਹਿਰ ਦਾ ਤੇ ਆਪਣੇ ਗੁਨਾਨੰਦ ਦੇਵ ਯੂਨੀਵਰਸਿਟੀ ਦਾ ਤੇ ਆਪਣੇ ਪੇਰੈਂਟਸ ਦਾ ਤੇ ਆਪਣੇ ਹਸਬੰਦ ਦਾ ਨਾਮ ਰੋਸ਼ਨ ਕਰਾਂਗੀ ਜੋ ਕੰਮ ਅਸੀਂ ਕਰਾਂਗੇ ਉਹ ਹੀ ਸਾਡੇ ਬੱਚੇ ਕਰਨਗੇ ਮੈਨੂੰ ਲੱਗਦਾ ਹੈ ਤੇ ਜੇ ਅਸੀਂ ਖੁਦ ਹੀ ਨਾ ਚੀਜ਼ਾਂ ਵਿੱਚ ਵੱਜੇ ਰਹਾਂਗੇ ਆਪਣੇ ਵਿਰਸੇ ਨੂੰ ਦੇਖੋ ਟੈਕਨੋਲੋਜੀ ਡਿਵੈਲਪ ਹੋ ਗਈ ਹੈ ਮੈਂ ਵੀ ਟੈਕਨੋਲੋਜੀ ਫੀਲਡ ਨਾਲ ਹੀ ਬਿਲੋਂਗ ਕਰਦੀ ਹਾਂ ਪਰ ਜੇ ਅਸੀਂ ਟੈਕਨੋਲੋਜੀ ਦੇ ਨਾਲ ਵਿਰਸੇ ਨੂੰ ਵੀ ਨਾਲ ਲੈ ਕੇ ਚੱਲਾਂਗੇ ਤਾਂ ਫਿਰ ਤਾਂ ਸੋਨੇ ਤੇ ਸੁਹਾਗਾ ਹੈ ਤੇ ਜਿਹੜੇ ਕੰਮ ਅਸੀਂ ਕਰਾਂਗੇ ਉਹ ਹੀ ਸਾਡੇ ਬੱਚੇ ਸਾਨੂੰ ਵੇਖ ਕੇ ਕਰਨਗੇ ਤੇ ਮੈਨੂੰ ਲੱਗਦਾ ਕਿ ਸਾਡੀ ਅੱਜਕੱਲ ਦੀ ਜਿਹੜੀ ਟਾਈਮ ਹੈ ਉਹਦੀ ਇੱਕ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਚੱਲੀਏ ਆਪਣੇ ਸੋਸ਼ਲ ਨੋਰਮਸ ਆਪਣੀਆਂ ਸੋਸ਼ਲ ਵੈਲਿਊਜ਼ ਨੂੰ ਬੱਚਿਆਂ ਨੂੰ ਜਾਣੂ ਕਰਵਾਈਏ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਣ ਦਾ ਮੌਕਾ ਦੇਈਏ। ਇਹ ਫੀਲ ਹੋ ਰਿਹਾ ਔਰ ਹੋਰ ਵੀ ਅੱਗੇ ਜਾਵਾਂਗੇ। ਇਹਨਾਂ ਦਾ ਮੈਂ ਪੂਰਾ ਸਾਥ ਦਿੰਦਾ ਆਂ ਔਰ ਸਾਥ ਦੇ ਕੇ ਅਸੀਂ ਨੈਸ਼ਨਲ ਲੈਵਲ ਤੱਕ ਵੀ ਪਹੁੰਚਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਵਿਰਸੇ ਨੂੰ ਸਾਹਮਦੇ ਹੋਏ ਆਪਣੇ ਸੋਸ਼ਲ ਨੋਰਮਸ ਨੂੰ ਦੇਖਦੇ ਹੋਏ ਅਈ ਹੋਰ ਅੱਗੇ ਆਵਾਂਗੇ ਤੇ ਇੱਕ ਸੰਦੇਸ਼ ਦੇਵਾਂਗੇ ਆਪਣੇ ਯੂਥ ਨੂੰ ਕਿ ਆਪਣਾ ਜਿਹੜਾ ਕਲਚਰ ਆ ਉਹਨੂੰ ਵੀ ਸਾਫ਼ ਕਰਖਣਾ ਅ ਅੱਜ ਤੱਕ ਜਿੰਨੇ ਵੀ ਵੀਡੀਓ ਅਸੀਂ ਸ਼ੂਟ ਕੀਤੇ ਆ ਕਰੀਬ 600 650 ਦੇ ਕਰੀਬ ਕਰ ਚੁੱਕੇ ਆ ਔਰ ਉਹਨਾਂ ਵਿੱਚ ਜਿਹੜਾ ਕੈਮਰਾ ਆ ਉਹ ਮੈਂ ਹੀ ਚਲਾ ਰਿਹਾ ਬਾਕੀ ਬਾਕੀ ਕੰਮ ਸਾਰਾ ਮੈਡਮ ਕਰਦੇ ਆ ਮਿਕਸਿੰਗ ਮਾਸਟਿੰਗ ਵੀ ਮੈਡਮ ਹੀ ਕਰਦੇ ਆ ਇਹ ਚੋਇਸ ਹੈ ਦੀ ਮੇਰੀ ਮੇਰੀ ਫੁੱਲ سپورਟ ਹੈ ਔਰ ਜਿਸ ਤੱਕ ਵੀ ਹੋਇਆ ਆ ਮੈਡਮ ਤੋਂ ਮੈਂ ਇੰਟਰਨੈਸ਼ਨਲ ਲੈਵਲ ਤੱਕ ਦੇਖਣਾ ਚਾਹੁੰਦਾ ਹਾਂ